ਸਾਡੇ ਇੱਥੋਂ ਦੇ ਪਾਰਟੀ ਵੱਲੋਂ ਇੰਚਾਰਜ ਲਗਾਏ ਗਏ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਕੈਬਨਿਟ ਮੰਤਰੀ ਸ੍ਰੀ ਸੁਰਜੀਤ ਜਿਆਣੀ ਜੀ ਤੇ ਇਸ ਚੋਣ ਇਸ ਵਿਧਾਨ ਸਭਾ ਚੋਣ ਦੇ ਇੰਚਾਰਜ ਜਿਆਣੀ ਸਾਹਿਬ, ਉਹਨਾਂ ਦੇ ਨਾਲ ਸਾਡੇ ਸੂਬੇ ਦੇ ਮੀਤ ਪ੍ਰਧਾਨ ਬਹੁਤ ਹੀ ਸਤਿਕਾਰਯੋਗ ਕੇਡੀ ਭੰਡਾਰੀ ਜੀ, ਸਾਡੇ ਭਾਰਤੀ ਜਨਤਾ ਪਾਰਟੀ ਦੇ ਬਹੁਤ ਹੀ ਸੀਨੀਅਰ ਅਧਿਕਾਰੀ ਸ਼੍ਰੀ ਰਜੇਸ਼ ਹਨੀ ਜੀ, ਉਹਨਾਂ ਦੇ ਨਾਲ ਵਿਧਾਨ ਸਭਾ ਹਲਕਾ ਤਰਨਤਾਰਨ ਜਿਮਨੀ ਚੋਣ ਦੇ ਉਮੀਦਵਾਰ ਹਰਜੀਤ ਸਿੰਘ ਸੰਧੂ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਦਲਬੀਰ ਸਿੰਘ ਅਲਗੋਂ ਕੋਟੀ। ਇਹਨਾਂ ਨੇ ਅੱਜ ਤੁਹਾਨੂੰ ਇੱਥੇ ਬੁਲਾਇਆ, ਤੁਹਾਡਾ ਇੱਥੇ ਸਾਰਿਆਂ ਦਾ ਜੀ ਆਇਆਂ, ਧੰਨਵਾਦ। ਅੱਜ ਆਪਾਂ ਵਿਧਾਨ ਸਭਾ ਜਿਮਨੀ ਚੋਣ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਆਪਣੀਆਂ ਪ੍ਰਾਪਤੀਆਂ ਤੇ ਲਗ ਪਿਛਲੇ ਲਗਾਤਾਰ ਜਿਹੜੇ ਤਿੰਨ ਸਾਲ ਤੋਂ ਸਰਕਾਰ ਝੂਠ ਬੋਲ ਕੇ ਸੱਤਾ ਤੇ ਆਈ ਹੈ, ਉਹਦੇ ਜਿਹੜੇ ਦੋਸ਼ ਪੱਤਰ ਆ, ਉਹ ਜਿਹੜੀਆਂ ਨਾਕਾਮੀਆਂ, ਉਹ ਜਿਹੜੇ ਆ ਉਹ ਤੁਹਾਡੇ ਸਾਹਮਣੇ ਸਾਡੇ ਸੁਰਜੀਤ ਜਿਆਣੀ ਜੀ ਨੂੰ ਪੇਸ਼ ਕਰਨਗੇ।
ਇੱਥੇ ਪਹਿਲੇ ਤਾਂ ਦੇਰੀ ਨਾਲ ਆਉਣ ਨਾਲ ਸਾਰਿਆਂ ਤੋਂ ਸੌਰੀ। ਅੱਜ ਆਪਾਂ ਇਲੈਕਸ਼ਨ ਦਾ ਦੌਰ ਚੱਲ ਰਿਹਾ ਔਰ ਗਿਆਰਾਂ ਤਾਰੀਖ ਨੂੰ ਵੋਟਾਂ ਪੈਣੀਆਂ। ਆਮ ਆਦਮੀ ਪਾਰਟੀ ਜਦੋਂ ਸੱਤਾ 'ਚ ਆਈ ਸੀ, ਪੰਜਾਬ ਦੇ ਲੋਕਾਂ ਨਾਲ, ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਵਪਾਰੀਆਂ ਨਾਲ, ਮੇਰੀਆਂ ਮਾਤਾਵਾਂ ਭੈਣਾਂ ਨਾਲ ਬੜੇ ਵਾਅਦੇ ਕੀਤੇ ਸੀ। ਵਾਅਦੇ ਕੋਈ ਸਟੇਜ ਦੇ ਉੱਤੇ ਨਹੀਂ ਕੀਤੇ, ਵਾਅਦੇ ਘਰਾਂ 'ਚ ਜਾ ਕੇ ਫਾਰਮ ਭਰਵਾ ਕੇ ਕੀਤੇ ਔਰ ਮਾਤਾਵਾਂ ਭੈਣਾਂ ਕੋਲ ਸਾਈਨ ਕਰਵਾਏ ਕਿ ਜਦੋਂ ਸ- ਸ- ਤੁਸੀਂ ਸਾਨੂੰ ਵੋਟਾਂ ਪਾਓ, ਜਿਸ ਦਿਨ ਅਸੀਂ ਕੁਰਸੀ ਤੇ ਬੈਠ ਗਏ, ਅਠਾਰਾਂ ਸਾਲ ਤੋਂ ਉੱਪਰ ਹਜ਼ਾਰ ਰੁਪਇਆ ਦੇਣਾ ਸ਼ੁਰੂ ਕਰਾਂਗੇ। ਔਰ ਘਰ ਘਰ ਜਾ ਕੇ ਫਾਰਮ ਭਰਾਏ, ਇੱਕ ਘਰ ਦੇ ਵਿੱਚ ਇੱਕ ਨੌਕਰੀ ਦਿਆਂਗੇ। ਔਰ ਨਾਲ ਹੀ ਇਹਨਾਂ ਨੇ ਕਿਹਾ ਕਿ ਅਸੀਂ ਸਾਡੇ ਕੋਲ ਪੈਸੇ ਦੀ ਕਮੀ ਨਹੀਂ, ਮੈਂ ਬਣੀਆ ਬੰਦਾ, ਵੀਹ ਹਜ਼ਾਰ ਕਰੋੜ ਅਸੀਂ ਰੇਤੇ ਚੋਂ ਇਕੱਠਾ ਕਰਾਂਗੇ, ਉੱਥੋਂ ਕਰਾਂਗੇ। ਔਰ ਹੋਇਆ ਕਿ ਪੈਸਾ ਤਾਂ ਜ਼ਰੂਰ ਰੇਤੇ ਦੇ ਵਿੱਚ ਵੀ ਹੈ, ਸਾਰੇ ਚੀਜ਼ ਰੇਤੇ ਦੇ ਵਿੱਚ ਵੀ ਹੈ ਔਰ ਸਾਰੇ ਜਿਹੜੇ ਕੰਮ ਕਿੱਥੇ ਵੀ ਕ- ਕੰਮ ਕਰੋਗੇ, ਜਿਸੇ ਕੁੱਟਲ ਹੈ ਉਹਦੇ ਵਿੱਚ ਵੀ ਹੈ। ਪਰ ਇਹਨਾਂ ਨੇ ਕੀ ਕੀਤਾ ਕਿ ਸਾਰਾ ਆਪ ਦੇ ਬੰਦਿਆਂ ਨੂੰ ਲੁੱਟਣ ਵਾਸਤੇ ਖੁੱਲ੍ਹਾ ਛੱਡਤਾ। ਨਸ਼ੇ ਵਾਸਤੇ ਕਿਹਾ ਸੀ ਕਿ ਸੱਤ ਹਫ਼ਤੇ, ਤਿੰਨ ਹਫ਼ਤੇ ਦੇ ਦਿਓ, ਅਸੀਂ ਨਸ਼ੇ ਤੋਂ ਮੁਕਤ ਕਰ ਦਿਆਂਗੇ। ਅੱਜ ਨਸ਼ਾ ਜਿਹੜਾ ਹੈ ਪਿਛਲੇ ਨਾਲੋਂ ਚਾਰ ਗੁਣਾ ਨਸ਼ਾ ਹੈ। ਮਤਲਬ ਜਿੰਨੇ ਵੀ ਵਾਅਦੇ ਇਹਨਾਂ ਨੇ ਕਿਸਾਨਾਂ ਨਾਲ ਕੀਤੇ, ਔਰ ਕੀਤੇ ਮਾਤਾਵਾਂ ਭੈਣਾਂ ਨਾਲ ਕੀਤੇ, ਵਪਾਰੀ ਨਾਲ ਕੀਤੇ, ਔਰ ਇਹਨਾਂ ਨੇ ਕਿਹਾ ਸੀ ਲਾਅ ਐਂਡ ਆਰਡਰ ਦੀ ਗੱਲ ਕਿ ਅਸੀਂ ਕੁਰਸੀ ਤੇ ਬੈਠਦੇ ਹੀ ਕਿਸੇ ਤਰ੍ਹਾਂ ਦਾ ਕਿਸੇ ਨਾਲ ਲੁੱਟ ਖਸੁੱਟ, ਠੱਗੀ ਔਰ ਰਿਸ਼ਵਤਖੋਰੀ ਦੀ ਵੀ ਗੱਲ ਕੀਤੀ ਵੀ ਅਸੀਂ ਰਿਸ਼ਵਤਖੋਰੀ ਨੂੰ ਮਤਲਬ ਜੜੋਂ ਖਤਮ ਕਰਾਂਗੇ, ਜ਼ੀਰੋ ਟੋਲਰੈਂਸ ਕਰਾਂਗੇ। ਅੱਜ ਕੀ ਹੈ ਕਿ ਨਸ਼ਾ ਵੀ ਦਸ ਗੁਣਾ, ਰਿਸ਼ਵਤ ਵੀ ਦਸ ਗੁਣਾ ਔਰ ਕੋਈ ਡਿਵੈਲਪਮੈਂਟ ਅੱਜ ਤੱਕ ਨਹੀਂ ਹੋਈ। ਜਿੰਨਾ ਪੈਸੇ ਦੀ ਆਮਦਨ ਸਰ ਖਜ਼ਾਨੇ 'ਚ ਜਾਣੀ ਸੀ, ਉਹ ਇਹਨਾਂ ਦੇ ਆਪ ਦੇ ਢਿੱਡ ਦੇ ਵਿੱਚ ਕਹਿ ਦੋ। ਔਰ ਆਪ ਇਹਨਾਂ ਨੇ ਜੋ ਕਰਪਸ਼ਨ ਕੀਤੀ ਹੈ ਇਹਨਾਂ ਦੇ ਐਮਐਲਏ ਨੇ, ਅੱਜ ਨਾ ਲਾਅ ਐਂਡ ਆਰਡਰ ਦੀ ਗੱਲ ਕਰ ਲਓ, ਪੂਰੇ ਪੰਜਾਬ 'ਚ ਕੋਈ ਬੰਦਾ ਸੇਫ ਨਹੀਂ ਹੈ, ਪਤਾ ਨਹੀਂ ਕਿਹਨੂੰ ਕਦੋਂ ਫੋਨ ਆ ਜੇ। ਔਰ ਇੱਥੋਂ ਤੱਕ ਕਿ ਕਈ ਆਦਮੀ ਅਗਰ ਫੋਨ ਅਗਰ ਫੀਡ ਨਹੀਂ ਕੀਤਾ ਨੰਬਰ ਤਾਂ ਫੋਨ ਵੀ ਨਹੀਂ ਚੁੱਕਦੇ। ਮੁਕਤਸਰ ਦੇਖ ਲਓ, ਲੁਧਿਆਣਾ ਦੇਖ ਲਓ, ਜਲੰਧਰ ਦੇਖ ਲਓ, ਤੁਸੀਂ ਤਰਨਤਾਰਨ ਦੇਖ ਲਓ, ਅੰਮ੍ਰਿਤਸਰ ਦੇਖ ਲਓ, ਮੇਰੇ ਖਿਆਲ ਕੋਈ ਵੀ ਤਕੜਾ ਵਪਾਰੀ, ਇੱਥੋਂ ਤੱਕ ਕਿ ਵੀ ਛੋਟਾ ਮੋਟਾ ਕਾਰੋਬਾਰ ਕਰਨ ਵਾਲਾ ਵੀ ਜਿਹੜੀ ਇਹਨਾਂ ਦੀ ਲੁੱਟ ਦਾ ਸ਼ਿਕਾਰ ਨਾ ਹੋਇਆ ਹੋਵੇ। ਔਰ ਨਿੱਤ ਦੀ ਜਿਹੜੀ ਇਹ ਗੋਲੀਆਂ, ਉਗਰਵਾਦ ਨਾਲੋਂ ਵੀ ਮਾੜਾ ਇਹਨਾਂ ਦੀ ਸਰਕਾਰ ਦੇ ਵਿੱਚ ਹਾਲਾਤ ਅੱਜ ਹੈਗੇ। ਤਾਂ ਇਹ ਮਤਲਬ ਇਹ ਸਰਕਾਰ ਜਿਹੜੀ ਹੈ ਝੂਠਿਆਂ ਦੀ ਸਰਕਾਰ ਹੈ। ਇਹਨਾਂ ਨੇ ਅੱਜ ਤੱਕ ਕੁਝ ਵੀ ਨਹੀਂ ਕੀਤਾ। ਜਿੱਥੇ ਸਰਕਾਰਾਂ ਨੇ ਕੰਮ ਛੱਡਿਆ ਸੀ ਉੱਥੇ ਪਿਆ ਨਾ ਸੜਕਾਂ ਦਾ। ਔਰ ਤੁਸੀਂ ਜਿਹੜਾ ਹੜ੍ਹ ਆਇਆ ਹੈ, ਉਹਦੀ ਅਗਰ ਗੱਲ ਕਰੋ ਤਾਂ ਹੜ੍ਹ ਵੀ ਇਹਨਾਂ ਦੀ ਦੇਣ ਹੈ। ਜਦੋਂ ਦੀ ਸਰਕਾਰ ਇਹਨਾਂ ਦੀ ਚਾਰ ਸਾਲ ਦੀ ਬਣੀ ਹੈ, ਕਿਸੇ ਡਰੇਨ ਦੇ ਵਿੱਚ ਇੱਕ ਨਵਾਂ ਪੈਸਾ ਨਹੀਂ ਲਾਇਆ, ਕੋਈ ਬੰਨ ਨਹੀਂ ਬੰਨਿਆ, ਡਰੇਨਾਂ ਸਾਫ਼ ਨਹੀਂ ਕੀਤੀ ਔਰ ਇਸ ਕਰਕੇ ਹੜ੍ਹ ਆਈ। ਔਰ ਜਿਹੜਾ ਪਾਣੀ ਦੀ ਗੱਲ, ਇੱਕਦਮ ਜਿਹੜਾ ਡੈਮ ਛੱਡਿਆ, ਦਸ ਬਾਰਾਂ ਬਾਰਾਂ ਪੰਦਰਾਂ ਫੁੱਟ ਗਿਆ, ਕਿੰਨਾ ਲੋਕਾਂ ਦਾ ਪਸ਼ੂਆਂ ਦਾ ਨੁਕਸਾਨ ਹੋਇਆ, ਮਤਲਬ ਹੈ ਬੰਦਿਆਂ ਦਾ ਨੁਕਸਾਨ ਹੋਇਆ, ਮਕਾਨਾਂ ਦਾ ਨੁਕਸਾਨ, ਇਹਨਾਂ ਦੀ ਲਾਪਰਵਾਹੀ। ਜਦ ਕਿ ਇਹਨਾਂ ਦਾ ਖੁਦ ਇੱਕ ਐਮਐਲਏ ਹੈ ਜਿਹਦੇ ਤੇ ਇਹਨਾਂ ਨੇ ਪਰਚਾ ਕੀਤਾ, ਉਹਨੇ ਖੁਦ ਕਿਹਾ ਕਿ ਵੀ ਦੇਖੋ ਜੀ, ਇਹ ਕ੍ਰਿਸ਼ਨ ਕੁਮਾਰ ਹੈ, ਇਹ ਸਰਕਾਰ ਨੇ ਧਿਆਨ ਨਹੀਂ ਦਿੱਤਾ। ਬਾਚੀ ਬਾਰ-ਬਾਰ ਕਿਹਾ ਸੀ ਵੀ ਪਾਣੀ ਨੂੰ ਥੋੜਾ ਥੋੜਾ ਰਿਸਕਦੇ ਰਹੋ, ਬਰਸਾਤਾਂ ਬੜੀ ਹੋਣੀ ਹੈ। ਮੌਸਮ ਵਿਭਾਗ ਨੇ ਕਹਿਤਾ ਸੀ ਵੀ ਐਤਕੀ ਬਰਸਾਤ ਬਹੁਤ ਹੋਣੀ ਹੈ, ਇਸ ਕਰਕੇ ਕਿ ਤੁਸੀਂ ਇਹ ਬੰਦੋਬਸਤ ਕਰ ਲਓ। ਇਹਨਾਂ ਦੇ ਕੰਨ ਦੇ ਜੂੰ ਨਹੀਂ ਰਿੱਚੀ। ਔਰ ਜੋ ਵੀ ਡਰੇਨਾਂ ਦਾ ਪੈਸਾ, ਸਫਾਈ ਦਾ, ਸਾਰਾ ਇਹਨਾਂ ਦੇ ਮਤਲਬ ਕਹਿੰਦਾ ਰਿਸ਼ਵਤ ਦੇ ਵਿੱਚ, ਔਰ ਇਹਨਾਂ ਦੇ ਅਫਸਰਾਂ ਨੇ ਵੀ ਔਰ ਸਾਰਾ ਖਾਤਾ ਕਾਗਜ਼ਾਂ ਦੇ ਵਿੱਚ ਦੇਖੋਗੇ ਤਾਂ ਇਹ ਕਹਿੰਦਾ ਇਹਨਾਂ ਦਾ ਜਿਹੜਾ ਇਰੀਗੇਸ਼ਨ ਮਿਨਿਸਟਰ ਹੈ ਉਹ ਕਹਿੰਦਾ ਜੀ ਅਸੀਂ ਸੱਤਰ ਪਰਸੈਂਟ ਜਿਹੜੇ ਹੈ ਅਸੀਂ ਡਰੇਨਾਂ ਸਾਫ਼ ਕੀਤੀਆਂ। ਮੇਰੇ ਇਲਾਕੇ 'ਚ ਛੇ ਸੱਤ ਡਰੇਨਾਂ ਜਾਂਦੀਆਂ, ਇੱਕ ਡਰੇਨ ਨੂੰ ਵੀ ਹੱਥ ਨਹੀਂ ਲਾਇਆ। ਉੱਥੇ ਪਹਾੜੀ ਕਿੱਕਰਾਂ ਉੱਗੀਆਂ ਹੋਈਆਂ ਔਰ ਉਹ ਪਾਣੀ ਜਿਹੜਾ ਹੈ ਕਿ ਇੱਕ ਡਰੇਨ ਦੇ ਵਿੱਚ ਜਦੋਂ ਪਾਣੀ ਆਇਆ, ਪਾਣੀ ਦੀ ਨਿਕਾਸੀ ਸਹੀ ਨਾ ਹੋਣ ਕਰਕੇ ਪਾਣੀ ਖੇਤਾਂ 'ਚ ਗਿਆ, ਫਸਲਾਂ ਦਾ ਨੁਕਸਾਨ ਹੋਇਆ। ਐਸੇ ਕਰਕੇ ਇਹਦੇ ਵਿੱਚ ਵੀ ਇਹਨਾਂ ਦੀ ਲਾਪਰਵਾਹੀ ਰਹੀ ਹੈ। ਔਰ ਅੱਜ ਜਿਹੜੇ ਲੋਕ ਪੰਜਾਬ ਦੇ ਆ, ਇਹਨਾਂ ਤੋਂ ਬੜੇ ਪਰੇਸ਼ਾਨ ਨੇ। ਇਹਨਾਂ ਜੋ ਵਾਅਦਾ ਕੀਤਾ ਇੱਕ ਵੀ ਪੂਰਾ ਨਹੀਂ ਕੀਤਾ। ਇਹਨਾਂ ਨੇ ਪੈਸੇ ਇਕੱਠੇ ਕਰਨ ਦੀ ਗੱਲ ਕੀਤੀ, ਉਹ ਇੱਕ ਵੀ ਨਹੀਂ ਕੀਤੀ। ਔਰ ਇਹ ਕਹਿੰਦੇ ਅਸੀਂ ਨਸ਼ਾ ਮੁਕਤ। ਮੈਂ ਕਹਿਣਾ ਚਾਹੁੰਦਾ, ਜਿਹੜਾ ਬੰਦਾ ਖੁਦ ਨਸ਼ਾ ਕਰਦਾ ਹੋਵੇ ਉਹ ਕਦੇ ਨਸ਼ੇ ਨਹੀਂ ਛੁਡਾ ਸਕਦਾ। ਜਿਹੜਾ ਬੰਦਾ ਖੁਦ ਚੋਰ ਹੋਵੇ ਤੇ ਦੂਸਰੇ ਨੂੰ ਸਮਝਾ ਨਹੀਂ ਸਕਦਾ ਵੀ ਚੋਰੀ ਮਾੜੀ ਚੀਜ਼ ਹੈ। ਇਸ ਕਰਕੇ ਇਹ ਖੁਦ ਜਿਹੜਾ ਹੈ, ਤੁਸੀਂ ਦੇਖਦੇ ਹੋ ਮੁੱਖ ਮੰਤਰੀ ਦਾ ਕੀ ਹਾਲਾਤ ਰਹਿੰਦਾ ਹੈ ਔਰ ਕਿਸ ਤਰ੍ਹਾਂ ਦੀ ਗੱਲਾਂ ਇਹ ਕਰਦੇ ਨੇ। ਅੱਜ ਤੁਸੀਂ ਦੇਖੋਗੇ ਵਿਧਾਨ ਸਭਾ ਦੇ ਵਿੱਚ, ਅੱਜ ਵਿਧਾਨ ਸਭਾ ਐਵੇਂ ਲੱਗਦੀ ਹੈ ਜਿਵੇਂ ਕੋਈ ਸਰਕਸ ਹੋ ਰਹੀ ਹੈ। ਕੋਈ ਪੰਜਾਬ ਦੀ ਡਿਵੈਲਪਮੈਂਟ ਦੀ ਗੱਲ, ਪੰਜਾਬ ਦੇ ਕਿਸਾਨ। ਔਰ ਇਹ ਕੀ ਕਰਦੇ ਆ, ਜਦੋਂ ਇਲੈਕਸ਼ਨ ਕੋਈ ਆਂਦਾ, ਇਹ ਆਪ ਦਾ ਬੰਦੇ ਨੂੰ ਇੱਕ ਨੂੰ ਬਲੀ ਦਿੰਦੇ ਆ, ਕਿਸੇ ਅਫਸਰ ਨੂੰ ਬਲੀ ਦੇ ਦਿੰਦੇ ਆ, ਕਿਸੇ ਮੰਤਰੀ ਨੂੰ ਬਲੀ ਦਿੰਦੇ ਆ। ਬਲੀ ਇਸ ਕਰਕੇ ਦਿੰਦੇ ਆ ਕਿ ਸਾਡੀ ਅਸੀਂ ਦੇਖੋ ਜੀ ਆਪ ਦੇ ਮੰਤਰੀ ਨੂੰ ਨਹੀਂ ਬਖਸ਼ਿਆ, ਅਸੀਂ ਵੱਡੇ ਅਫਸਰ ਨੂੰ ਨਹੀਂ ਬਖਸ਼ਿਆ, ਤਾਂ ਕਿ ਸਾਨੂੰ ਵੋਟਾਂ ਮਿਲ ਜਾਵੇ। ਇਹ ਵੋਟਾਂ ਦੀ ਸੋਚ ਕਰਕੇ ਇਸ ਤਰ੍ਹਾਂ ਦੀ ਜਿਹੜੀ ਇਹਨਾਂ ਦੀ ਭਾਵਨਾ ਹੈ। ਪੰਜਾਬ ਦੇ ਲੋਕ ਅੱਜ ਬੜੇ ਇਸ ਚੀਜ਼ ਤੋਂ ਦੁਖੀ ਹੋਏ ਬੈਠੇ ਨੇ। ਕਿਸੇ ਤਰ੍ਹਾਂ ਦਾ ਕੰਮ, ਪੀਣ ਵਾਲੇ ਪਾਣੀ ਦਾ ਦੇਖ ਲਓ, ਸੜਕਾਂ ਦਾ ਦੇਖ ਲਓ, ਡਿਵੈਲਪ- ਮਤਲਬ ਗੁੰਡਾਗਰਦੀ ਜਿਹੜੀ ਵਧੀ ਪਈ ਹੈ, ਸਾਰੇ ਪਾਸੇ ਤਰਾਈਮਾਮ ਤਰਾਈਮਾਮ ਹੈ। ਔਰ ਲੋਕ ਇੰਨੇ ਦੁਖੀ ਹੋ ਚੁੱਕੇ ਨੇ ਔਰ ਪੰਜਾਬ ਦਾ ਜਿਹੜਾ ਨੁਕਸਾਨ ਇਹਨਾਂ ਦੇ ਕਰਕੇ ਹੋ ਰਿਹਾ ਹੈ, ਤਾਂ ਇਹ ਸਾਰੀ ਚੀਜ਼ ਨੂੰ ਤੁਸੀਂ ਜਾਣਦੇ ਹੋ। ਬਾਕੀ ਤੁਸੀਂ ਕੋਈ ਗੱਲ ਅਗਰ ਪੁੱਛਣਾ ਚਾਹੋ ਤਾਂ ਪੁੱਛ ਸਕਦੇ ਹੋ।
ਜਿਆਣੀ ਸਾਹਿਬ, ਅ, ਇੱਕ ਰਾਜਾ ਵੜਿੰਗ ਨੇ ਇੱਕ ਬਿਆਨ ਦਿੱਤਾ ਸੀ, ਕੱਲ੍ਹ ਦਾ ਚਰਚਾ 'ਚ ਹੈ ਕਿ ਅ, ਜਿਹੜੀ ਸਿੰਥੈਟਿਕ ਡਰੱਗ ਨੇ, ਉਹਦੀ ਜਗ੍ਹਾ ਬਦਲਾਵ ਜੋ ਹੈ ਅਫੀਮ ਭੁੱਕੀ ਜਿਹੜੀ ਹੋ ਸਕਦੀ ਹੈ ਸਬਸਟੀਟਿਊਟ, ਇਹਦੀ ਚਰਚਾ ਲੋਕ ਸਭਾ ਤੇ ਵਿਧਾਨ ਸਭਾ 'ਚ ਹੋਣੀ ਚਾਹੀਦੀ ਹੈ।
ਦੇਖੋ, ਇਹਦੀ ਗੱਲ, ਇਹਦੀ ਵਕਾਲਤ ਮੈਂ ਵੀ ਕਰਦਾ ਰਿਹਾ, ਮੈਂ ਹੈਲਥ ਮਿਨਿਸਟਰ ਸੀਗਾ। ਦੇਖੋ, ਗੱਲ ਕੀ ਹੈ ਕਿ ਇਹ ਨਸ਼ਾ ਜਿਹੜਾ ਹੈ, ਦੇਖੋ, ਇੱਕ ਵਾਰੀ ਅਫੀਮ ਔਰ ਪੋਸਤ ਬੰਦ ਕੀਤਾ ਪ੍ਰਤਾਪ ਸਿੰਘ ਕੈਰੋਂ, ਜਿਹੜੇ ਬਜ਼ੁਰਗ ਖਾਂਦੇ ਸੀਗੇ ਉਹਨਾਂ ਨੂੰ ਪਰਮਿਟ ਦਿੱਤੇ। ਜੇ ਅਗਰ ਉਹਨਾਂ ਨੂੰ ਪਰਮਿਟ ਨਾ ਦਿੱਤੇ ਹੁੰਦੇ ਤਾਂ ਉਹਨਾਂ ਨੇ ਕੀ ਕਰਨਾ ਸੀ? ਜਿਹਨੂੰ ਨਸ਼ੇ ਦੀ ਲਤ ਪੈ ਗਈ, ਉਹਨੇ ਆਪ ਦੀ ਪੂਰਤੀ ਕਰਨੀ ਹੈ। ਪ੍ਰਤਾਪ ਸਿੰਘ ਕੈਰੋਂ ਨੇ ਐਸਐਮਓ, ਸੀਐਮਓ, ਡਾਕਟਰ, ਪੰਚਾਇਤ ਡਿਊਟੀ ਲਗਾ ਕੇ ਵੀ ਪਿੰਡ ਦੇ ਵਿੱਚ ਦੱਸੋ ਕਿੰਨੇ ਬੰਦੇ ਨਸ਼ਾ ਕਰਦੇ ਨੇ, ਔਰ ਇਹ ਪੁੱਛ ਕੇ ਵੀ ਤੇਰਾ ਇੱਕ ਮਹੀਨੇ 'ਚ ਕਿੰਨਾ ਹੈ। ਕਿਸੇ ਨੇ ਕਿਹਾ ਦੋ ਤੋਲਾ ਬਜ਼ੁਰਗ ਨੇ, ਕਿਸੇ ਨੇ ਕਿਹਾ ਇੱਕ ਤੋਲਾ, ਉਸੇ ਹਿਸਾਬ ਨਾਲ ਪਰਮਿਟ ਬਣ ਗਿਆ ਸੀ। ਜਦ ਮੈਂ ਹੈਲਥ ਮਿਨਿਸਟਰ ਸੀ, ਉਦੋਂ ਤੱਕ ਬਜ਼ੁਰਗ ਹਸਪੀਟਲ ਤੋਂ ਮਹੀਨੇ ਦੇ ਮਹੀਨੇ ਅਫੀਮ ਲੈ ਕੇ ਜਾਂਦੇ ਸੀ। ਅਗਰ ਉਹ ਅਫੀਮ, ਦੇਖੋ, ਕੋਈ ਤੁਸੀਂ ਰਸਤਾ ਬੰਦ ਕਰਦੇ ਹੋ, ਉਹਦਾ ਆਲਟਰਨੇਟ ਤਾਂ ਦੇਣਾ ਜ਼ਰੂਰੀ ਹੈ ਕਿ ਨਹੀਂ ਦੇਣਾ ਜ਼ਰੂਰੀ ਹੈ? ਉਹ ਤੁਸੀਂ ਬੰਦ ਕਰਦੇ ਹੋ, ਉਹਦਾ ਆਲਟਰਨੇਟ ਨਹੀਂ ਦਿਓ ਤਾਂ ਲੋਕ ਕੀ ਕਰਨਗੇ? ਕੋਈ ਇੱਧਰ ਟੱਪੂ, ਕੋਈ ਉੱਧਰ ਟੱਪੂਗਾ। ਅੱਜ ਕੀ ਹੈ ਕਿ ਠੀਕ ਹੈ, ਉਹ ਨਸ਼ਾ ਬੰਦ ਕਰਤਾ, ਲੋਕ ਪੈ ਗਏ, ਮਾਫੀਆ ਇੰਜੈਕਸ਼ਨ ਹੈ, ਬੜਾ ਜ਼ਰੂਰੀ ਹੈ। ਕਿਸੇ ਦੇ ਸੱਟ ਵੱਜੇ, ਅੱਜ ਉਹ ਨਹੀਂ ਮਿਲਦਾ, ਨੀਂਦ ਵਾਲੀ ਗੋਲੀ ਨਹੀਂ ਮਿਲਦੀ, ਯਾਨੀ ਕਿ ਜਿਹੜੀ ਚੀਜ਼ ਨੂੰ ਇੱਕ ਵਾਰੀ ਆ ਜਾਂਦੀ ਹੈ ਵੀ ਇਹ ਨਸ਼ਾ ਕਰ ਰਿਹਾ, ਉਹ ਬੰਦ ਕਰ ਦੇ। ਆਮ ਆਦਮੀ ਅੱਜ ਪਰੇਸ਼ਾਨ ਹੈ, ਇਹਦਾ ਆਲਟਰਨੇਟਿਵ ਸਹੀ ਢੰਗ ਨਾਲ ਕਰਨਾ ਚਾਹੀਦਾ ਹੈ।
ਆਮ ਆਦਮੀ ਪਾਰਟੀ ਦੇ ਬੁਲਡੋਜ਼ਰ ਐਕਸ਼ਨ ਜਿਹੜੇ ਚੱਲਦੇ ਪਏ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਿਰਫ ਵੋਟਾਂ ਦੀ ਕਾਰਵਾਈ ਕਰਦੇ, ਜੋਗੀ ਦੇਖ ਕੇ ਕਰਦੇ। ਇਹ ਜੋਗੀ ਨੂੰ ਦੇਖਿਆ ਹੈ ਕਿ ਨਸ਼ਾ ਅੱਜ ਯੂਪੀ ਦੇਖ ਲਓ। ਦੇਖੋ, ਅੱਜ ਲੋਕ ਇੱਥੇ ਸਾਨੂੰ ਕਹਿੰਦੇ ਆ ਵੀ ਉੱਤਰ ਪ੍ਰਦੇਸ਼ ਤੇ ਯੂਪੀ ਦੇ ਵਿੱਚ ਇੰਨੀ ਗੁੰਡਾਗਰਦੀ ਸੀ, ਅੱਜ ਉੱਥੇ ਕੋਈ ਗੁੰਡਾਗਰਦੀ ਨਹੀਂ ਹੈ, ਔਰ ਅੱਜ ਇੱਥੇ ਗੁੰਡਾਗਰਦੀ ਕਿੰਨੀ ਵਧੀ ਹੋਈ ਹੈ। ਤੋ ਜਿਹੜਾ ਡੋਜ਼ਰ ਦੀ ਗੱਲ ਕਰਦੇ ਹੋ, ਕਿਸੇ ਤਰ੍ਹਾਂ ਦੀ ਗੱਲ ਕਰਦੇ ਹੋ, ਉਹ ਪੈਟਰਨ ਸਿਰਫ ਇਲੈਕਸ਼ਨ। ਦੇਖੋ, ਜੇ ਅਗਰ ਤੁਸੀਂ ਖੁਦ ਕਰਪਟ ਹੋਗੇ, ਕਰਪਸ਼ਨ ਹੋਗੀ, ਐਮਐਲਏ ਇਹਨਾਂ ਦੇ ਹੈ ਜਿਹੜੇ ਥਾਣਿਆਂ ਤੋਂ ਮਹੀਨੇ ਲੈਣਗੇ, ਤਹਿਸੀਲਦਾਰਾਂ ਤੋਂ ਮਹੀਨੇ ਲੈਣਗੇ, ਔਰ ਪੈਸੇ ਦੇ ਸਿਵਾ ਕੋਈ ਕੰਮ ਨਹੀਂ ਹੈ, ਤਾਂ ਫਿਰ ਕੌਣ ਕੰਮ ਕਰੇਗਾ? ਜਿਹੜਾ ਸੌ ਰੁਪਏ ਦੇਊਗਾ ਭਾਈ ਜੀ, ਦੋ ਕਮਾਊਗਾ।
BJP ਇਸ ਵੇਲੇ ਜੇ ਗੱਲ ਕਰੀਏ ਵਿਧਾਨ ਸਭਾ ਹਲਕਾ ਦੇ, ਕਿਸ ਤਰ੍ਹਾਂ ਦੇਖਦੀ ਹੈ ਆਪਣੇ ਆਪ ਨੂੰ, ਕਿੱਥੇ ਸਟੈਂਡ ਕਰਦੀ ਹੈ?
ਦੇਖੋ, BJP ਐਵੇਂ ਹੈ ਕਿ ਲੋਕਾਂ ਨੂੰ ਇੱਕ ਚੀਜ਼ ਦੀ ਸਮਝ ਆ ਗਈ, ਜੋ ਮੋਦੀ ਸਾਹਿਬ ਨੇ ਔਰ ਭਾਰਤੀ ਜਨਤਾ ਪਾਰਟੀ ਨੇ ਵਾਅਦੇ ਕੀਤੇ, ਸਾਰੇ ਪੂਰੇ ਕੀਤੇ ਹੈ। ਅੱਜ ਜਿੰਨੀ ਮਤਲਬ ਹੈ ਯੋਜਨਾਵਾਂ ਨੇ, ਜਿਹੜੀ ਲਾਭਕਾਰੀ ਯੋਜਨਾ ਸਾਰੀ ਦੀ ਸਾਰੀ ਇੱਥੇ ਲੋਕਾਂ ਦੇ ਵਿੱਚ ਆਈ ਹੋਈ, ਲੋਕਾਂ ਨੂੰ ਸਭ ਪਤਾ ਹੈ। ਮੋਦੀ ਸਾਹਿਬ ਕੀ ਹੈ ਕਿ ਮੋਦੀ ਸਾਹਿਬ ਇੱਕ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ, ਖੇਤਾਂ ਦੇ ਵਿੱਚ, ਉਹਨੂੰ ਸਾਰਾ ਪਤਾ ਸਮੱਸਿਆ ਕੀ ਹੈ। ਮੋਦੀ ਸਾਹਿਬ ਨੇ ਸਮੱਸਿਆ ਦੇਖੀ ਮਾਤਾਵਾਂ ਭੈਣਾਂ ਦੀ ਕਿ ਬਾਲਣ ਇਕੱਠਾ ਕਰਕੇ ਔਰ ਰੋਟੀਆਂ ਪਕਾਉਂਦੀ ਸੀ ਤੇ ਧੂਏ ਨਾਲ ਸੜਦੀ ਸੀ ਤੇ ਨਾਲ ਜੇ ਕੋਈ ਜੰਗਲਾਤ 'ਚ ਆਇਆ, ਉਹਨਾਂ ਦੀ ਜਲ- ਜਲਾਲਤ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਤਾਂ ਮੋਦੀ ਸਾਹਿਬ ਨੇ ਕੀ ਕੀਤਾ? ਸਿਲੰਡਰ ਜਿਹੜਾ ਘਰ ਘਰ ਸਿਲੰਡਰ ਦਿੱਤਾ, ਜਿਹਦੀ ਕਾਂਗਰਸ ਦੇ ਟਾਈਮ ਤੇ ਬਲੈਕ ਹੁੰਦੀ ਸੀ। ਦਸ ਬੜੇ ਬੜੇ ਘਰਾਂ 'ਚ ਸਿਲੰਡਰ ਹੁੰਦਾ ਸੀ, ਗਰੀਬ ਦੇ ਘਰੇ ਨਹੀਂ। ਮੋਦੀ ਸਾਹਿਬ ਨੇ ਕਿਹਾ, ਮੋਦੀ ਸਾਹਿਬ ਨੇ ਗਰੀਬ ਦੇ ਬੱਚੇ ਨੂੰ ਮਰਦਾ ਦੇਖਿਆ, ਪੈਸੇ ਦੀ ਇਲਾਜ ਦੇਵੇਗਾ, ਪੰਜ ਲੱਖ ਦੀ ਆਯੁਸ਼ਮਾਨ ਸਕੀਮ ਦਿੱਤੀ, ਆਟਾ ਦਾਲ ਦਿੱਤੀ। ਔਰ ਇੱਥੋਂ ਤੱਕ ਕਿ ਕਿ ਦੇਖੋ ਕਿ ਜਦੋਂ ਕਰੋਨਾ ਆਈ, ਕਰੋਨਾ ਆਈ, ਮੈਂ ਕਹਿੰਦਾ ਅੱਸੀ ਪਰਸੈਂਟ ਲੋਕਾਂ ਨੇ ਮਰ ਜਾਣਾ ਸੀ। ਮੋਦੀ ਸਾਹਿਬ ਨੇ ਜਿਹੜੀ ਇੰਜੈਕਸ਼ਨ ਲਾਏ ਔਰ ਦੂਸਰੇ ਦੇਸ਼ਾਂ ਦੇ ਵਿੱਚ ਵੀ ਫਾਇਦਾ ਕੀਤਾ, ਅੱਜ ਅਸੀਂ ਸਾਰੇ ਉਹ ਜਿੰਦੇ ਹੈਗੇ ਹਾਂ। ਤੇ ਇਸ ਕਰਕੇ ਕੀ ਹੈ ਕਿ ਲੋਕਾਂ ਨੂੰ ਸਾਰੀ ਸਮਝ ਆ ਗਈ ਜੋ ਵਾਅਦਾ ਕਰਦੇ ਆ। ਭਾਰਤੀ ਜਨਤਾ ਪਾਰਟੀ ਨੇ ਕਿਹਾ ਸੀ ਧਾਰਾ ਤਿੰਨ ਸੌ ਸੱਤਰ ਤੋੜਾਂਗੇ। फारूक अब्दुल्ला ने मजाक उड़ाई कि मोदी क्या तीन जन्म ले ले तब भी नहीं टूटेगी, खून खराबा हो जाए, एक मक्खी भी नहीं मरी। ਔਰ ਇਸ ਤਰ੍ਹਾਂ ਜੋ ਵੀ ਵਾਅਦੇ ਕੀਤੇ, ਲੰਬੀ ਹੋ ਜੂ ਗੱਲ, ਬੜੇ ਜਿਹੜੇ ਕੰਮ, ਲੋਕਾਂ ਨੂੰ ਇਸ ਚੀਜ਼ ਦੀ ਸਮਝ ਆ ਚੁੱਕੀ ਹੈ ਕਿ ਜੋ ਯੋਜਨਾਵਾਂ ਆ ਰਹੀ ਹੈ, ਸਾਰੀ ਸਾਰੀ ਸੈਂਟਰ ਸਰਕਾਰ ਦੀ ਉਹ ਚੱਲ ਰਹੀ ਹੈ, ਭਾਵੇਂ ਨਰੇਗਾ ਹੋਵੇ। ਤਾਂ ਲੋਕ ਅੱਜ ਮੋਦੀ ਸਾਹਿਬ ਨਾਲ, BJP ਨਾਲ ਜੁੜੇ ਨੇ ਔਰ ਤੁਸੀਂ ਦੇਖੋਗੇ ਰਿਜ਼ਲਟ ਕੀ ਆਏਗਾ। ਇਹ ਸੀਟ BJP ਜਿੱਤੇਗੀ ਔਰ ਸਤਾਈ ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ। ਅੱਜ ਲੋਕਾਂ ਨੂੰ ਸਮਝ ਆ ਗਈ। ਲੋਕਾਂ ਦੇ ਭੋਲੇ ਭਾਲੇ ਲੋਕ, ਕੋਈ ਭੋਲਾ ਨਹੀਂ ਹੈ, ਸਭ ਨੂੰ ਪਤਾ ਹੈ, ਸਭ ਕੋਲ ਮੀਡੀਆ ਹੈ, ਟੈਲੀਵਿਜ਼ਨ ਹੈ, ਖਬਰ। ਕਦੇ ਵਕਤ ਹੁੰਦਾ ਸੀ ਤਾਂ ਲੋਕ ਕੋਈ ਝੂਠ ਮਾਰ ਕੇ ਕੰਮ ਲੈ। ਅੱਜ ਲੋਕ ਸਾਰੇ ਜਾਗਰੂਕ ਨੇ, ਸਾਰਿਆਂ ਨੂੰ ਪਤਾ ਕੌਣ ਕੀ ਕਰ ਰਿਹਾ, ਕਿੱਥੇ ਫਿਰ ਰਿਹਾ, ਕੈਂਡੀਡੇਟਾਂ ਬਾਰੇ ਵੀ ਜਾਣਦੇ ਆ। ਲੋਕ ਤੋਲਦੇ ਆ ਵੀ ਇੱਥੇ ਜਿਹੜੇ ਪੰਜ ਕੈਂਡੀਡੇਟ ਖੜੇ ਆ, ਉਹਨਾਂ ਦਾ ਕੀ ਕੀ ਗੱਲ ਹੈ। ਔਰ ਜਿਹੜੇ ਖੜੇ ਆ ਆਪਣੇ ਹਰਮੀਤ ਸਿੰਘ ਜਿਹੜੇ ਖੜੇ ਆ ਆਮ ਆਦਮੀ ਪਾਰਟੀ, ਲੋਕਾਂ ਨੂੰ ਪਤਾ ਹੈ ਉਸ ਟਾਈਮ ਕਿੰਨਾ ਕਿਸ ਤਰ੍ਹਾਂ ਨਸ਼ਾ ਚੱਲਿਆ ਸੀ। ਔਰ ਜਿਨ੍ਹਾਂ ਨੇ ਨਸ਼ਾ ਜਿਹੜੇ ਵੇਚਣ ਵਾਲੇ ਸੀ, ਅੱਜ ਉਹੀ ਲੋਕ ਮੁ- ਜਿਹੜੇ ਐਮਐਲਏ ਸਾਹਿਬ ਖੜੇ ਹੋ ਕਹਿੰਦੇ ਆ ਕੰਮ ਉਹੀ ਚੱਲੂਗਾ ਜਿਹੜੇ ਪਹਿਲਾਂ ਚੱਲਦਾ ਸੀ। ਤੇ ਮਾਤਾਵਾਂ ਭੈਣਾਂ ਨੂੰ ਨਾਰਾਜ਼ਗੀ ਮੰਨੀ ਹੈ ਔਰ ਇਸ ਤਰ੍ਹਾਂ ਦੇ ਕੰਮ ਜਿਹੜੇ ਕਰਦੇ ਸੀ, ਉਹ ਬੜੇ ਖੁਸ਼ ਹੋਏ ਵੀ ਠੀਕ ਹੈ। ਤਾਂ ਦੱਸੋ ਕਿ ਕਿੱਧਰ ਸੰਦੇਸ਼ ਜਾ ਰਿਹਾ ਹੈ? ਔਰ ਇਹ ਆਪ ਦੇ ਜਿੱਤਣ ਵਾਸਤੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਕਰ ਰਿਹਾ, ਪੰਜਾਬ ਨੂੰ ਬਰਬਾਦ ਕਰ ਰਿਹਾ।
ਜਿਆਣੀ ਸਾਹਿਬ, ਤੁਸੀਂ ਹਲਕੇ ਦੇ ਵਿੱਚ ਆਏ ਹੋ ਤਰਨਤਾਰਨ ਦੇ ਵਿੱਚ, ਤੁਹਾਨੂੰ ਕਿਹੜੀਆਂ ਕਮੀਆਂ ਲੱਗੀਆਂ? ਕਿਉਂਕਿ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ, ਲੋਕ ਕਹਿ ਰਹੇ ਕਿ ਗੈਂਗਸਟਰਵਾਦ ਬਹੁਤ ਜ਼ਿਆਦਾ ਹੈ, ਫਿਰੌਤੀ ਦੀਆਂ ਕਾਲਸ ਆ ਰਹੀਆਂ ਨੇ। ਇਸ ਤੋਂ ਇਲਾਵਾ ਜੇਕਰ ਅਸੀਂ ਗੱਲ ਕਰੀਏ, ਅ, ਗੁੰਡਾ ਰਾਜ ਜਿਹੜਾ ਹੈ ਉਹ ਕਾਫੀ ਦੇਖਣ ਨੂੰ ਮਿਲ ਰਿਹਾ ਹੈ, ਨਸ਼ਾ ਬਹੁਤ ਜ਼ਿਆਦਾ ਹੈ, ਸਪਲਾਈ ਬਹੁਤ ਜ਼ਿਆਦਾ ਹੈ। ਹੋਰ ਕਿਹੜੇ ਕਿਹੜੇ ਮਸਲੇ ਜਿਹੜੇ ਲੋਕ ਤੁਹਾਡੇ ਤੱਕ ਪਹੁੰਚ ਕਰ ਰਹੇ ਨੇ?
ਦੇਖੋ, ਮੇਰੇ ਤੋਂ ਜਿਹੜਾ ਸਵਾਲ ਕਰ ਰਹੇ ਹੋ, ਉਹਦਾ ਜਵਾਬ ਤੁਸੀਂ ਖੁਦ ਦੇ ਰਹੇ ਹੋ, ਮੈਨੂੰ ਕਹਿਣ ਦੀ ਲੋੜ ਨਹੀਂ।
ਠੀਕ ਹੈ।
ਜਿਹੜੀ ਤੁਸੀਂ ਕਹਿ ਰਹੇ ਹੋ ਸਾਰੀ ਨਸ਼ਾ ਵਧਿਆ ਪਿਆ ਹੈ, ਗੈਂਗਸਟਰਵਾਦ ਵਧਿਆ ਪਿਆ ਹੈ।
ਤੇ ਲੋਕ ਕਹਿ ਰਹੇ ਤੁਸੀਂ ਕੀ ਆਰਗੇਨਾਈਜ਼ ਕੀਤਾ ਜੀ ਇੱਥੇ ਆ ਕੇ?
ਦੇਖੋ, ਅਸੀਂ ਲੋਕ ਅਸੀਂ ਕੋਈ ਲੋਕਾਂ ਨੂੰ ਪਤਾ ਹੈ, ਲੋਕਾਂ ਦੇ ਭਾਰਤੀ ਜਨਤਾ ਪਾਰਟੀ ਤੇ ਇਤਬਾਰ ਹੋ ਗਿਆ। ਕਿਉਂ ਗਿਆ? ਕਿ ਦੂਸਰੇ ਦੇਖੋ, ਕੋਈ ਇੱਕ ਸੂਬਾ ਤਾਂ ਪੰਜਾਬ ਹੈ ਨਹੀਂ, ਪੰਜਾਬ ਦੇਸ਼ ਦੇ ਵਿੱਚ ਅਠਾਈ ਸੂਬੇ ਨੇ।
ਠੀਕ ਹੈ।
ਔਰ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ, ਹਰਿਆਣਾ ਦੇਖ ਲਓ, ਯੂਪੀ ਦੇਖ ਲਓ, ਮੱਧ ਪ੍ਰਦੇਸ਼ ਦੇਖ ਲਓ, ਜਿੱਥੇ ਜਿੱਥੇ ਬਣੀ ਹੈ ਦੁਬਾਰਾ ਰਿਪੀਟ ਹੋ ਕੇ ਸਰਕਾਰ ਬਣਦੀ ਹੈ। ਔਰ ਵਿਜ਼ਨ ਦੇਖੋ, ਵਿਜ਼ਨ ਇਹ ਹੈ, ਜਿਸ ਦੇਖੋ ਵਿਜ਼ਨ, ਰਾਜਨੀਤਿਕ ਪਾਰਟੀ ਦਾ ਵਿਜ਼ਨ ਕੀ ਹੁੰਦਾ ਹੈ?
ਕੀ ਵਿਜ਼ਨ ਕੀ ਲੈ ਕੇ ਚੱਲੇ ਹੋ ਜੀ ਤੁਸੀਂ ਤਰਨਤਾਰਨ ਵਾਸਤੇ, ਕੀ ਵਿਜ਼ਨ ਲੈ ਕੇ ਚੱਲੇ ਹੋ?
ਲੋਕਾਂ ਦੀ ਸਮੱਸਿਆ ਨੂੰ ਹੱਲ ਕਰਨਾ।
ਠੀਕ ਹੈ।
ਲੋਕਾਂ ਦੀ ਸਮੱਸਿਆ ਹੈ ਉਗਰਵਾਦ, ਅਸੀਂ ਦੂਰ ਕਰਾਂਗੇ। ਜਿਹੜੇ ਲੋਕਾਂ ਦੇ ਮਨਾਂ 'ਚ ਜਿਸ ਚੀਜ਼ ਦਾ ਡਰ ਹੈ, ਅਸੀਂ ਉਹ ਦੂਰ ਕਰਾਂਗੇ। ਜੋ ਲੋਕ ਨਸ਼ਾ ਦੀ ਲੋਕਾਂ ਦੇ ਡਰ ਹੈ, ਉਹ ਅਸੀਂ ਦੂਰ ਕਰਾਂਗੇ। ਜੋ ਲੋਕਾਂ ਦੀ ਸਮੱਸਿਆ ਹੈ, ਅਸੀਂ ਉਹ ਹੀ ਸਮੱਸਿਆ ਨੂੰ ਹੱਲ ਕਰਨ ਦਾ ਵਾਅਦਾ ਕਰਦੇ ਹਾਂ ਔਰ ਦੂਰ ਕਰਾਂਗੇ।